ਸਰਾਂ ਦੇ ਵਿਵਾਦਚੀ ਸਵਾਲ ਸੀ ਮਨਾਂ ਦੇ ਵਿੱਚ ਕਿ ਅਮਰਤਪਾਲ ਸੌਂਕੇ ਨਹੀਂ ਜਾਖੜ ਹੈ ਹਾਲਾਂਕਿ ਕਾਨੂੰਨ ਦੇ ਦਾਇਰੇ ਦੇ ਪ੍ਰਕਿਰਿਆ ਚੱਲ ਰਹੀ ਹੈ ਤੇ ਜਿਹੜੀ ਸੰਗਤ ਦਾ ਸਵਾਲ ਹੈ ਤੇ ਡਰ ਹੈ ਇਹ ਜਾਇਜ਼ ਹੈ ਕਿਉਂਕਿ ਜਿਹੜੀ ਭਾਰਤ ਦੀ ਸਟੇਟ ਆ ਉਸ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਕਿਵੇਂ ਨਾ ਕਿਵੇਂ ਜਿਹੜੀ ਪੰਥ ਦੀ ਆਵਾਜ਼ ਹੈ ਜਿਹੜੀ ਆਜ਼ਾਦ ਰਾਜ ਖਾਲਸਾ ਰਾਜ ਦੀ ਗੱਲ ਕਰਨ ਵਾਲੇ ਨੌਜਵਾਨ ਜਾਰੂ ਨੇ ਉਹਨਾਂ ਨੂੰ ਕਿਵੇਂ ਦਬ ਲੀਏ ਆਪਾਂ ਆਜ਼ਾਦੀ ਨੂੰ ਜਿਹੜੀ ਸਪੀਚ ਆਫ ਡੈਮੋਕ੍ਰੇਸੀ ਦੇ ਵਿੱਚ ਕਹਿ ਦਿੰਦੇ ਆਂ ਵੀ ਆਜ਼ਾਦੀ ਨੂੰ ਇਹਨਾਂ ਨੇ ਘਾਣ ਕਰਤਾ ਸਟੇਟ ਨੇ ਜਿਹੜਾ ਉਸ ਦੇ ਆਪ ਦੇ ਜਿਹੜੇ ਤੰਤਰ ਨੂੰ ਲੈ ਕੇ ਸਾਰਾ ਜਿਹੜਾ ਮਤਲਬ ਉਸ ਨੂੰ ਢਾ ਘਾਣ ਕਰਨ ਦੇ ਲਈ ਉਹਨੇ ਆਪ ਦਾ ਪੂਰਾ ਤੰਤਰ ਲਾਤਾ ਉਹਨਾਂ ਦਾ ਡਰ ਇਹੀ ਆ ਕਿ ਇਹ ਜਿੱਤ ਕੇ ਹੁਣ ਆ ਗਏ ਨੇ ਹੁਣ ਆ ਕੇ ਇੱਥੇ ਪਾਰਲੀਮੈਂਟ ਦੇ ਵਿੱਚ ਜਿਹੜੀ ਸਿੱਖਾਂ ਦੀ ਘਟ ਗਣਤੀ ਤੇ ਧੱਕੇਸ਼ਾਹੀ ਹੋ ਰਹੀ ਆ ਉਹਨੂੰ ਵਹੀਂ ਆ ਕੇ ਇੱਥੇ بلند ਕਰਨਗੇ ਆਵਾਜ਼ ਜਾਂ ਜਿਹੜੇ ਕਸ਼ਮੀਰ ਦੇ ਵਿੱਚ ਘੱਟ ਗਿਣਤੀਆਂ ਦੇ ਨਾਲ ਉਹ ਅਨਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ ਉਹਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਉਹਨਾਂ ਨੂੰ ਕਹਿੰਦੇ ਨੇ ਵੀ 370 ਹਟਾਤੀ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਦੀ ਸਟੇਟ ਦੇ ਆਪਣੇ ਪਰਸਪੈਕਟਿਵ ਨਾਲ ਆਪਾਂ ਦੇਖਦੇ ਆ ਉਹ ਆਪਦੀਆਂ ਗੱਲਾਂ ਰੱਖਦੇ ਆ ਵੀ ਅਸੀਂ ਡੈਮੋਕ੍ਰੈਟਿਕ ਤਰੀਕੇ ਨਾਲ ਜਿੱਤ ਕੇ ਆਏ ਆ ਕਿ ਸਾਨੂੰ ਸੌ ਚੱਕਣ ਕਿਉਂ ਨਹੀਂ ਦੇ ਰਹੇ ਪਰ ਸਭ ਦੇ ਨਿਗਾਹਾਂ ਇਹ ਨੇ ਕਿ ਅਮਰਪਾਲ ਅਜੇ ਤੱਕ ਸੌ ਨਹੀਂ ਚੱਕੇ ਤੇ ਡਰ ਇਹ ਆ ਕਿ ਤੇ ਐਮਪੀ ਸੀਟੋਂ ਨਿਸਕਣਾ ਉਹਨਾਂ ਨੂੰ ਜਿਹੜੀ ਸਾਵਧਾਨ ਹੈ ਕਿ ਜਿਹੜੀ ਸੌ ਚੁੱਕਣ ਦੇ ਵਿੱਚ ਅਣਗਹਿਲੀ ਤੇ ਮਨਜ਼ੂਰੀ ਨਾ ਮਿਲਣਾ ਸੌ ਚੁੱਕਣ ਨਾ ਦੇਣ ਦਾ ਇਹੀ ਕਾਰਨ ਹੈ ਕਿ ਉਹ ਜਿਹੜੀ ਛੋਟ ਟਟ ਗਿਣਤੀਆਂ ਦੀ ਆਵਾਜ਼ ਹੈ ਉਸ ਨੂੰ ਦਬਾਉਣਾ ਚਾਹੁੰਦੇ ਨੇ ਬਾਰਿਸ ਪੰਜਾਬ ਦੇ ਮੁਖੀ ਅਮਰਤਪਾਲ ਦੀ ਰਿਹਾਈ ਨੂੰ ਲੈ ਕੇ ਰੋਸ ਮਾਰਤ ਦੇ ਗੱਡਿਆ ਗਿਆ ਨੌਜਵਾਨ ਨੇ ਔਰ ਬਜ਼ੁਰਗ ਨੇ ਕਰਨਾਲ ਸਿੰਘ ਪੰਜੋਲੀ ਸੀ ਜਿਹੜੇ ਪਹਿਲਾਂ ਮੈਂਬਰ ਰਹੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੇ ਔਰ तमाम ਨੌਜਵਾਨ ਕੱਲ੍ਹ ਅਗੀ ਅਮਰਿਤਪਾਲ ਪਾਰਲੀਮੈਂਟ ਦੇ ਵਿੱਚ ਮੈਂਬਰ ਚੁਣੇ ਗਏ ਨੇ ਐਮਪੀ ਬਣ ਚੁੱਕੇ ਨੇ ਸੌ ਨਹੀਂ ਚੁੱਕੇਗੇ ਔਰ ਮੇਰੇ ਨਾਲ ਦਸਪਾਲ ਵੀਰ ਜੀ ਨੇ ਦਸਪਾਲ ਸਵਾਲ ਪਹਿਲਾ ਮੇਰਾ ਇਹ ਹੈ ਕਿ ਨੌਜਵਾਨ ਬਹੁਤ ਜੁੜੇ ਹੋਏ ਸੀਗੇ ਔਰ ਸਾਰੇ ਪੈਦਲ ਮਾਰਚ ਆਏ ਨੇ ਹਾਂ ਸਾਰਿਆਂ ਦੇ ਵਿਵਾਖੀ ਸਵਾਲ ਸੀ ਮੰਨਾ ਦੇ ਵਿੱਚ ਕਿ ਅਮਰਿਤਪਾਲ ਸੌਹ ਕਿ ਨਹੀਂ ਚੱਕੜੇ ਹਾਲਾਂਕਿ ਕਾਨੂੰਨ ਦੇ ਦਾਇਰੇ ਦੇ ਪ੍ਰਕਿਰਿਆ ਚੱਲ ਰਹੀ ਹੈ ਪਰ ਸਭ ਦੀ ਨਿਗਾਹਾਂ ਇਹ ਨੇ ਕਿ ਅਮਰਿਤਪਾਲ ਅਜੇ ਤੱਕ ਸੌ ਨਹੀਂ ਚੱਕੇ ਤੇ ਡਰ ਇਹ ਹੈ ਕਿ ਤੇ ਐਮਪੀ ਸੀਟ ਅਖੇ ਇਸਕੇ ਨਾ ਜਾਵੇ ਇਹ ਜਿਹੜੀ ਸੰਗਤ ਦਾ ਸਵਾਲ ਹੈ ਤੇ ਡਰ ਹੈ ਇਹ ਜਾਇਜ਼ ਹੈ ਕਿਉਂਕਿ ਜਿਹੜੀ ਭਾਰਤ ਦੀ ਸਟੇਟ ਆ ਉਸ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਕਿਵੇਂ ਨਾ ਕਿਵੇਂ ਜਿਹੜੀ ਪੰਥ ਦੀ ਆਵਾਜ਼ ਹੈ ਜਿਹੜੀ ਆਜ਼ਾਦ ਰਾਜ ਖਾਲਸਾ ਰਾਜ ਦੀ ਗੱਲ ਕਰਨ ਵਾਲੇ ਨੌਜਵਾਨ ਜਾਰੂ ਨੇ ਉਹਨਾਂ ਨੂੰ ਕਿਵੇਂ ਦਬ ਲੀਏ ਆਪਾਂ ਕਿਉਂਕਿ ਦੇਖੋ ਉਹਨਾਂ ਨੇ ਇੱਕ ਸੰਵਧਾਨਿਕ ਤੌਰ ਦੇ ਉੱਤੇ ਜਿਹੜੀ ਚੋਣ ਮੁਹੀਮ ਉਹ ਜਿੱਤ ਕੇ ਨੇ ਅਹ ਕਟੂਰ ਸਾਹਿਬ ਤੋਂ ਕਿੰਨੇ ਵੱਧ ਵੋਟਾਂ ਦੇ ਨਾਲ ਜਿੱਤੇ ਨੇ ਉਹ ਤੁਸੀਂ ਵੀ ਜਾਣਦੇ ਹੋ 2 ਲੱਖ ਦੇ ਨੇੜੇ ਵੋਟਾਂ ਦੀਆਂ ਜਿਹੜੀਆਂ ਜਿੱਤੇ ਨੇ 4 ਲੱਖ ਤੋਂ ਵੱਧ ਮਾਰਜਨ ਨਾਲ ਉਹ ਉਹ ਆਪਣੀ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਨੂੰ ਜਿਹੜੀ ਸਵਿਧਾਨਿਕ ਜਿਹੜੀ ਸੌ ਚੁੱਕਣ ਦੇ ਵਿੱਚ ਅਣਗਹਿਲੀ ਤੇ ਮਨਜ਼ੂਰੀ ਨਾ ਮਿਲਣਾ ਇਹ ਇੱਕ ਜਿਹੜੀ ਭਾਰਤ ਸਟੇਟ ਦਾ ਇੱਕ ਜਿਹੜਾ ਦੋਰਾ ਮਾਪਡੰਡ ਹੈ ਸਿੱਖਾਂ ਦੇ ਲਈ ਇੱਕ ਵਾਰ ਇਹ ਵੀ ਤੁਹਾਡੀ ਗੱਲ ਦੇ ਤੇ ਅਰਵਿੰਦ ਕੇਜਰੀਵਾਲ ਸੀਮ ਦਿੱਲੀ ਦੇ ਨੇ ਸਵਾਲ ਸਾਰੇ ਕਿਤੇ ਟਵਿੱਟਰ ਤੇ ਹੀ ਚੱਲ ਰਿਹਾ ਕਿ ਉਹਨਾਂ ਨੂੰ ਜਿਹੜਾ ਪ੍ਰਚਾਰ ਕਰਨ ਦੇ ਲਈ ਦਸ ਦਿਨ ਦੀ ਮਾਹੌਲਤ ਦੇ ਦਿੱਤੀ ਤੁਸੀਂ ਵੀ ਸ਼ਾਇਦ ਜਾਣਦੇ ਹੋ ਦਸ ਦਿਨ ਦੀ ਮਾਹੌਲਤ ਦੇ ਦਿੱਤੀ ਆ ਕਿ ਸੌ ਚੁੱਕਣ ਦੇ ਲਈ ਤੋਂ ਨੇ ਕਬਦੁਰ ਰਸ਼ੀਦ ਕਸ਼ਮੀਰ ਤੋਂ ਜਿੱਤੇ ਹੋਏ ਨੇ ਔਰ ਇੱਕ ਆਪਣੇ ਅਮਰਤਪਾਲ ਤੋਂ ਨੇ ਜੇਲ੍ਹ 'ਚ ਨੇ ਇਹਨਾਂ ਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ ਔਰ ਦੂਸਰਾ ਸਵਾਲ ਟਵਿੱਟਰ ਤੇ ਖਾਸ ਕਰਕੇ ਟ੍ਰੈਂਡਿੰਗ ਤੇ ਵੀ ਚੱਲਿਆ ਕਿ ਅਮਰਤਪਾਲ ਨੂੰ ਇੱਕ ਸੌ ਚੁੱਕਣ ਲਈ ਕਿੰਨਾ ਕਟੜਾ ਕਿਉਂਕਿ ਉਹਨ ਤਾਂ ਇੱਕ ਚੈਂਬਰ ਦੇ ਵਿੱਚ ਸੌ ਚੁੱਕਣੀ ਆ ਔਰ ਹਾਲਾਂਕਿ ਉਹਦੇ ਤੇ ਕੋਈ ਦੋਸਤ ਐ ਵੀ ਨਹੀਂ ਹੋਏ ਪਰ ਕਿਸ ਗੱਲ ਦਾ ਡਰ ਆ ਜਿਵੇਂ ਤੁਸੀਂ ਖਾਲਸਾਤਨ ਦੇ ਨਾਰੇ ਲਾਇਏ ਨੇ ਇਸ ਗੱਲ ਨੂੰ ਲੈ ਕੇ ਵੀ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਖਾਲਸਾਤਨ ਪੱਕਿਆ ਤਾਂ ਸਰੀਆਮ ਕਰ ਰਹੇ ਨੇ ਵੀ ਅਸੀਂ ਖਾਲਸਾਤਨ ਦੀ ਮੰਗ ਕਰ ਰਹੇ ਹਾਂ ਪਰ ਇਸ ਦਾ ਵਿਰੋਧ ਕਰਨੇ ਸ਼ਬਦਾਂ ਦੇ ਵਿੱਚ ਕੇਂਦਰ ਸਰਕਾਰ ਕਰ ਰਹੀ ਹੈ ਇੱਕ ਜਿਹੜੀ UN ਦੇ ਵਿੱਚ ਗੱਲ ਕਰਦੇ ਹਾਂ ਵੀ ਆਪਣੇ UN ਚਾਰਟਰ ਦੇ ਅੰਦਰ ਇਹਨਾਂ ਨੇ ਭਾਰਤ ਨੇ ਆਪਣਾ ਸਹਿਨ ਕੀਤੇ ਹੋਏ ਨੇ ਕਿ ਆਪਾ ਆਪਣੇ ਜਿਹੜੇ ਰਾਜ ਦੀ ਗੱਲ ਕਰ ਸਕਦੇ ਹ ਇਹ ਆਪਣੇ ਖਿੱਤੇ ਨੂੰ ਆਪਾਂ ਦੇ ਸਕਦੇ ਨੇ ਪਰ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਦੋ ਜਿਹੜੇ ਨੇ ਤੇ ਉਹਨਾਂ ਨੂੰ ਕਿਉਂ ਨਹੀਂ ਸਮਝ ਕਰਨ ਦੇ ਰਹੇ ਕਸ਼ਮੀਰ ਤੋਂ ਜਿਹੜੀ ਆਜ਼ਾਦੀ ਦੀ ਆਵਾਜ਼ ਚੱਕ ਉੱਠ ਰਹੀ ਆ ਉਸਦੇ ਉਹ ਪੈਰੋਕਾਰ ਨੇ ਜਿਹੜੇ ਉਹ ਉੱਥੋਂ ਅਦੁਲ ਰਸ਼ੀਦ ਹਾਂ ਤੇ ਅਮਰਤਪਾਲ ਸਿੰਘ ਪੰਜਾਬ ਤੋਂ ਵਸਿੰਦੇ ਨੇ ਜਿਹੜੇ ਆਜ਼ਾਦ ਖਾਲਸਾ ਰਾਜ ਦੀ ਗੱਲ ਕਰਦੇ ਨੇ ਆਜ਼ਾਦੀ ਨੂੰ ਜਿਹੜੀ ਸਪੀਚ ਆਫ ਡੈਮੋਕਰੇਸੀ ਦੇ ਵਿੱਚ ਕਹਿ ਦਿੰਦੇ ਆ ਵੀ ਆਜ਼ਾਦੀ ਨੂੰ ਇਹਨਾਂ ਨੇ ਘਾਣ ਕਰਤਾ ਸਟੇਟ ਨੇ ਜਿਹੜਾ ਉਸਦੇ ਆਪ ਦੇ ਜਿਹੜੇ ਤੰਤਰ ਨੂੰ ਲੈ ਕੇ ਸਾਰਾ ਜਿਹੜਾ ਮਤਲਬ ਉਸ ਨੂੰ ਢਾ ਘਾਣ ਕਰਨ ਦੇ ਲਈ ਉਹਨੇ ਆਪ ਦਾ ਪੂਰਾ ਤੰਤਰ ਲਾਤਾ ਉਹਨਾਂ ਦਾ ਡਰ ਇਹੀ ਆ ਕਿ ਇਹ ਜਿੱਤ ਕੇ ਹੁਣ ਆ ਗਏ ਨੇ ਹੁਣ ਆ ਕੇ ਇੱਥੇ ਪਾਰਲੀਮੈਂਟ ਦੇ ਵਿੱਚ ਜਿਹੜੀ ਸਿੱਖਾਂ ਦੀ ਘੱਟ ਗਿਣਤੀ ਤੇ ਧੱਕੇਸ਼ਾਹੀ ਹੋ ਰਹੀ ਆ ਉਹਨੂੰ ਉਹ ਆ ਕੇ ਇੱਥੇ ਬਲੰਦ ਕਰਨਗੇ ਆਵਾਜ਼ ਜਾਂ ਜਿਹੜੇ ਕਸ਼ਮੀਰ ਦੇ ਵਿੱਚ ਕੱਟ ਗਿਣਤੀਆਂ ਦੇ ਨਾਲ ਉਹ ਅਨਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ ਉਹਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਉਹਨਾਂ ਨੂੰ ਕਹਿੰਦੇ ਨੇ ਵੀ 370 ਹਟਾਤੀ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਦੀ ਸਟੇਟ ਦੇ ਆਪਣੇ ਪਰਸਪੈਕਟਿਵ ਨਾਲ ਆਪਾਂ ਦੇਖਦੇ ਆ ਉਹ ਆਪਣੀਆਂ ਗੱਲਾਂ ਰੱਖਦੇ ਆ ਵੀ ਅਸੀਂ ਡੈਮੋਕ੍ਰੈਟਿਕ ਤਰੀਕੇ ਨਾਲ ਜਿੱਤ ਕੇ ਆਏ ਆ ਕਿ ਸਾਨੂੰ ਸੌ ਚੱਕਣ ਕਿਉਂ ਨਹੀਂ ਦੇ ਰਹੇ ਸੌ ਚੱਕਣ ਨਾ ਦੇਣ ਦਾ ਇਹੀ ਕਾਰਨ ਹੈ ਕਿ ਉਹ ਜਿਹੜੀ ਛੋਟ ਕੱਟ ਗਿਣਤੀਆਂ ਦੀ ਆਵਾਜ਼ ਹੈ ਉਸ ਨੂੰ ਦਬਾਉਣਾ ਚਾਹੁੰਦੇ ਨੇ ਸਾਲ ਤੋਂ ਜ਼ਿਆਦਾ ਵਕਤ ਹੋ ਚੁੱਕਿਆ ਬੰਦੀ ਸਿੰਘ ਮੋਰਚਾ ਜਿਹੜਾ ਲੱਗਿਆ ਹੈ ਕੌਮ ਇਨਸਾਫ ਮੋਰਚਾ ਸਾਲ ਤੋਂ ਜ਼ਿਆਦਾ ਵਕਤ ਤੋਂ ਸਰਕਾਰ ਦੇ ਸਿਰ ਤੇ ਜੂਨ ਛਰਕੀ ਨਹੀਂ ਤੁਸੀਂ ਤੁਹਾਨੂੰ ਲੱਗਦਾ ਕੀ ਛੋਟੇ ਮੁੰਡੇ ਰੋਸ ਮਾਰਚ ਕਰਕੇ ਸਹਿਤ ਤੁਹਾਨੂੰ ਗੁੱਸਾ ਵੀ ਲੱਗ ਸਕਦਾ ਆਪਾਂ ਰੋਸ ਮਾਰਚ ਕਰਕੇ ਸਰਕਾਰ ਤੇ ਉਹ ਗੱਲ ਪਹੁੰਚਾ ਸਕਦੇ ਆ ਕਿਉਂਕਿ ਇੱਕ ਸਾਲ ਤੋਂ ਜ਼ਿਆਦਾ ਵਕਤ ਹੋ ਚੁੱਕਾ ਕੌਮ ਇਨਸਾਫ ਗੱਲ ਇਦਾਂ ਵੀ ਗੱਲ ਚੱਲਦੀ ਰਹਿਣੀ ਚਾਹੀਦੀ ਹੈ ਜੇ ਪਾਣੀ ਵਗਦਾ ਹੈ ਤਾਂ ਸੁੱਚਾ ਰਹਿੰਦਾ ਹੈ ਜੇ ਪਾਣੀ ਖੜ ਗਿਆ ਤਾਂ ਫਿਰ ਖਤਮ ਹੈ ਕਹਾਣੀ ਤੇ ਗੱਲ ਕਹਿਣ ਦਾ ਭਾਵੇਂ ਛੋਟੇ ਮਾਰਚ ਕੱਢ ਲਓ ਚਾਹੇ ਵੱਡੇ ਰੋਸ ਮਾਰਚ ਕੱਢ ਲਓ ਜੇ ਇੱਕ ਤਣਕਾ ਆਪਾਂ ਇੱਕ ਕਦਮ ਪੁੱਟਾਂਗੇ ਗੁਰੂ ਸਾਹਿਬ ਕਹਿੰਦੇ ਆ ਕਿ ਕਦਮ ਪੁੱਟੋ ਤਾਂ 10 ਕਦਮਾਂ ਚੱਲਦੇ ਆ ਆਪਾਂ ਤੁਹਾਡੇ ਵੱਲ ਤੇ ਇਸ ਇਸ ਜਿਹੜੇ ਆਪਾਂ ਸੰਭਾਤ ਨੂੰ ਲੈ ਕੇ ਤੁਰ ਰਹੇ ਆ ਕਿ ਆਪਾਂ ਇੱਕ ਇੱਕ ਕਦਮ ਆਪਾਂ ਜਿਹੜਾ ਕੀਮਤੀ ਕਦਮ ਹੈ ਉਸ ਨੂੰ ਚੱਕੋ ਕਿਉਂਕਿ ਆ ਜਿਹੜਾ ਸਮਾਂ ਹੈ ਹੁਣ ਅ ਥੋੜਾ ਜਿਹਾ ਟਾਈਮ ਪਹਿਲਾਂ ਹਸਪਤਾਲ ਤੋਂ ਪਹਿਲਾਂ ਦਾ ਸਮਾਂ ਸੀ ਜਦੋਂ ਸੌਚ ਕੁ ਸਮਾਗਮਾਂ ਦੀ ਜਿਹੜੀ ਆਰੰਭਤਾ ਹੋਈ ਆ ਆ ਜਿਹੜਾ ਸਮਾਂ ਹੈ ਆਪਾਂ ਉਹਨੂੰ ਇਸ ਨੂੰ ਦਬਾਣਾ ਨਹੀਂ ਚਾਹੀਦਾ ਮੈਂ ਪੰਜਾਬ ਦੇ ਬਸ਼ਿੰਦਿਆਂ ਨੂੰ ਸਾਰਿਆਂ ਨੂੰ ਜਿੰਨੇ ਕਿ ਕੰਥੇ ਦੇ ਧਿਰਾਂ ਨੇ ਜਾਂ ਜਿਹੜੀ ਹਿਊਮਨ ਰਾਈਟਸ ਜਿਹੜੀ ਏਜੰਸੀਆਂ ਨੇ ਜਾਂ ਜੜੀਆਂ ਵੀ ਨੇ ਜਿਹੜੇ ਮਨੁੱਖੀ ਮਤਲਬ ਰਾਖੇ ਨੇ ਉਹਨਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਜਿਹੜੀ ਆਪਣੀ ਚਾਹੇ ਛੋਟੇ ਕਦਮ ਦੇ ਵਿੱਚ ਲਾ ਲਓ ਚਾਹੇ ਵੱਡੇ ਰੂਪ ਦੇ ਵਿੱਚ ਲਾ ਲਓ ਆਪਣੇ ਜਿਹੜੇ ਕਦਮ ਹੈ ਉਹ ਉੱਟੋ ਤਾਂ ਕਿ ਜਿਹੜੇ ਭਾਈ ਅਮਰਪਾਲ ਸਿੰਘ ਆ ਕੇ ਆਪਣੀ ਜਿਹੜੀ ਸੋਚਨ ਕਿਉਂਕਿ ਉਹ ਡੈਮੋਕ੍ਰੈਟਿਕ ਇੱਕ ਵੇਦ ਨਾਲ ਜਿੱਤੇ ਹੋਏ ਨੇ